ਨਜਾਇਜ਼ ਸੰਬੰਧਾਂ ਦੇ ਚਲਦਿਆਂ ਆਪਣੇ ਪ੍ਰੇਮੀ ਨਾਲ ਮਿਲ ਕੇ ਪਤਨੀ ਨੇ ਕੀਤਾ ਪਤੀ ਦਾ ਕਤਲ।
ਜੋ ਮਰਨ ਵਾਲਾ ਹੈਗਾ ਜਸਕੌਰ, उसकी वाइफ कुलदीप कौर और एक उसका फ्रेंड जगमीत सिंह, दोनों ने मिलके और जसकौर कौर का मर्डर ਕੀਤਾ ਸੀ।
ਵਾਰਦਾਤ ਨੂੰ ਛੁਪਾਉਣ ਲਈ ਘਰ ਵਾਲੇ ਕੋਲ ਰੱਖ ਦਿੱਤੀ ਸਿਰਿੰਜ।
ये लास्ट डेढ़ दो मंथ से जो मरण वाला हैगा और जगमीत आपस में एक दूसरे के फ्रेंड बने ਸੀ। उसके बाद में मरण वाले के वाइफ के साथ इसके संबंध।
ਸ੍ਰੀ MUKTSAR ਸਾਹਿਬ police ਵੱਲੋਂ ਜਸਕੌਰ ਸਿੰਘ ਦੇ ਕਤਲ 'ਚ ਦੋ ਵਿਅਕਤੀਆਂ ਨੂੰ ਕੀਤਾ ਗਿਆ ਗ੍ਰਿਫਤਾਰ। ਸਤਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਜਸਕੌਰ ਸਿੰਘ ਉਰਫ ਸੋਨੀ ਪੁੱਤਰ ਮੇਜਰ ਸਿੰਘ ਵਾਸੀ ਆਲਮਵਾਲਾ ਦੀ ਲਾਸ਼ ਮਿਲੀ, ਜਿਸ ਤੇ police ਵੱਲੋਂ ਮ੍ਰਿਤਕ ਜਸਕੌਰ ਸਿੰਘ ਦੀ ਭੈਣ ਕਿਰਨਦੀਪ ਕੌਰ ਵਾਸੀ ਫਿੱਡੇ ਕਲਾਂ ਥਾਣਾ ਸਦਰ ਕੋਟਕਪੂਰਾ ਦੇ ਬਿਆਨਾਂ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਗਈ। ਪਰ ਮ੍ਰਿਤਕ ਜਸਕੌਰ ਦੀ ਭੈਣ ਕਿਰਨਦੀਪ ਕੌਰ ਨੇ ਦੁਬਾਰਾ ਬਿਆਨ ਦਿੱਤਾ ਕਿ ਮੇਰਾ ਭਰਾ ਜਸਕੌਰ ਸਿੰਘ ਉਰਫ ਸੋਨੀ ਨੂੰ ਉਸ ਦੀ ਪਤਨੀ ਕੁਲਦੀਪ ਕੌਰ ਨੇ ਆਪਣੇ ਸਾਥੀ ਜਗਮੀਤ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਡਿੰਪਾਵਾਲੀ ਜ਼ਿਲ੍ਹਾ ਫਾਜ਼ਿਲਕਾ ਨਾਲ ਮਿਲ ਕੇ ਕਤਲ ਕੀਤਾ, ਜਿਸ ਤੇ police ਵੱਲੋਂ ਮੁਕੱਦਮਾ ਨੰਬਰ ਇਕਤਾਲੀ ਮਿਤੀ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਤਿੰਨ ਸੌ ਦੋ ਵਰ ਖਿਲਾਫ ਕੁਲਦੀਪ ਕੌਰ ਅਤੇ ਜਗਮੀਤ ਸਿੰਘ ਤੇ ਥਾਣਾ ਕਬਰਾਂਵਾਲਾ ਵਿਖੇ ਦਰਜ ਕੀਤਾ ਗਿਆ। police ਵੱਲੋਂ ਆਧੁਨਿਕ ਢੰਗ ਤਰੀਕਿਆਂ ਦੀ ਮਦਦ ਨਾਲ ਦੋਸ਼ੀ ਕੁਲਦੀਪ ਕੌਰ ਨੂੰ ਅਤੇ ਦੋਸ਼ੀ ਜਗਮੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਦੋਸ਼ੀਆਂ ਨੇ ਮੁੱਢਲੀ ਪੁੱਛਗਿੱਛ ਦੌਰਾਨ ਦੱਸਿਆ ਕਿ ਕੁਲਦੀਪ ਕੌਰ ਪਤਨੀ ਜਸਕੌਰ ਸਿੰਘ ਦੇ ਜਗਮੀਤ ਸਿੰਘ ਨਾਲ ਨਜਾਇਜ਼ ਸੰਬੰਧ ਸਨ, ਜਿਸ ਤੇ ਮ੍ਰਿਤਕ ਜਸਕੌਰ ਸਿੰਘ ਨੂੰ ਉਹ ਆਪਣੇ ਰਾਹ ਦਾ ਰੋੜਾ ਮੰਨਦੇ ਸੀ। ਇਸ ਲਈ ਉਹਨਾਂ ਨੇ ਰਲ ਕੇ ਜਸਕੌਰ ਸਿੰਘ ਨੂੰ ਕੋਈ ਨਸ਼ੀਲੀ ਚੀਜ਼ ਦੇ ਕੇ ਉਸ ਦਾ ਸਰਹਾਣੇ ਨਾਲ ਸਾਹ ਘੁੱਟ ਕੇ ਮੌਤ ਦੇ ਘਾਟ ਉਤਾਰ ਦਿੱਤਾ। ਦੋਸ਼ੀਆਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਏਗਾ ਤੇ ਮੁਕੱਦਮੇ ਦੀ ਅੱਗੇ ਤਫਤੀਸ਼ ਜਾਰੀ ਹੈ। ਸ੍ਰੀ MUKTSAR ਸਾਹਿਬ ਤੋਂ ਬੂਟਾ ਸਿੰਘ ਦੀ ਵਿਸ਼ੇਸ਼ ਰਿਪੋਰਟ।
ਪਿੰਡ ਹੈਗਾ ਇੱਕ ਆਲਮ ਵਾਲਾ, ਉੱਥੇ ਸਾਨੂੰ ਸਤਾਰਾਂ ਤਾਰੀਖ ਨੂੰ ਇੱਕ ਇਤਲਾਹ ਮਿਲੀ ਸੀ ਕਿ ਇੱਕ ਡੈੱਡ ਬੋਡੀ ਘਰ ਦੇ ਵਿੱਚ ਪਈ ਹੋਈ ਸੀ। ਉਸਕੇ ਬਾਅਦ ਮੈਂ ਸਾਡੇ ਡੀਐਸਪੀ ਲੰਬੀ ਫਤਿਹ ਸਿੰਘ ਬਰਾੜ, ਐਸਐਚਓ ਕਬਰਵਾਲਾ ਰਣਜੀਤ ਸਿੰਘ ਔਰ ਇਹਨਾਂ ਦੀ ਟੀਮ ਨੇ ਬਿਲਕੁਲ ਪ੍ਰੋਮਪਟਲੀ ਐਕਸ਼ਨ ਕਰਕੇ ਔਰ ਉੱਥੇ ਮੌਕਾ ਮੁਆਇਨਾ ਕੀਤਾ। ਇਨੀਸ਼ੀਅਲ ਸਟੇਜ ਦੇ ਵਿੱਚ ਅਸੀਂ ਇੱਕ ਸੌ ਚੁਹੱਤਰ ਕੀ ਕਾਰਵਾਈ ਕੀਤੀ ਸੀ, ਲੇਕਿਨ police ਆਪਣਾ ਥੋਰੋਲੀ ਇਨਵੈਸਟੀਗੇਸ਼ਨ ਕਰਕੇ ਅਠਾਰਾਂ ਤਾਰੀਖ ਨੂੰ ਅਸੀਂ ਮਰਡਰ ਕੇਸ ਰਜਿਸਟਰ ਕੀਤਾ। ਇਹਦੇ ਵਿੱਚ ਅਸੀਂ ਦੋ ਅਕਿਊਜ਼ ਹੁਣ ਤੱਕ ਫੜ ਚੁੱਕੇ ਹੈਗੇ। ਜੋ ਮਰਨ ਵਾਲਾ ਹੈਗਾ ਜਸਕੌਰ, उसकी वाइफ कुलदीप कौर और एक उसका फ्रेंड जगमीत सिंह, दोनों ने मिलके और जसकौर कौर का मर्डर ਕੀਤਾ ਸੀ। उसके बाद में इन्होंने किसी ਨੂੰ शक ना हो इसकी बिना पे इन्होंने ਉੱਥੇ उसके ਮੋਢਾ ਪਟਕ ਕੇ और एक सिरिंज भी ਉੱਥੇ रख दी उसके ਕੋਲ कि सभी ਨੂੰ लगे कि इसकी ड्रग से डेथ हुई हैगी। उसके बाद में इसके ब्लड भी ਨਿਕਲਿਆ ਸੀ, क्योंकि इन्होंने सिराने के जो तकिया ਹੁੰਦਾ है उससे इसका गला दबा के और मर्डर ਕੀਤਾ ਸੀ। तो ਕੰਨ ਦੇ ਵਿੱਚ ਕੁਝ ਖੂਨ ਵੀ ਨਿਕਲਿਆ ਸੀ, तो इन्होंने ਕੱਪੜੇ ਚੇਂਜ ਕਰਕੇ ਉਹ ਕਿਸੇ ਕੈਨਾਲ ਦੇ ਵਿੱਚ ਫੇਂਕ ਦਿਏ ਸੀ, ਉਹ ਵੀ ਅਸੀਂ ਰਿਕਵਰ ਕਰ ਲਈ ਹੈਗੇ ਔਰ ਇਹਨਾਂ ਨੂੰ ਦੂਜੇ ਕੱਪੜੇ ਪਹਿਨਾ ਕੇ ਔਰ ਚਲੇ ਗਏ ਸੀ।
ਤੋ ਇਹ ਸਾਡੀ ਕੱਬਰਵਾਲਾ police ਕੀ ਇੱਕ ਬਹੁਤ ਵੱਡੀ ਕਾਮਯਾਬੀ ਹੈਗੀ ਕਿ ਬਲਾਈਂਡ ਮਰਡਰ ਨੂੰ ਵਿਦਇਨ ਚੌਵੀ ਆਵਰਸ ਅਸੀਂ ਟਰੇਸ ਕਰਨ ਦੇ ਵਿੱਚ ਸਫਲ ਹੋਏ ਹੈਗੇ। ਜੋ ਲੇਡੀਜ਼ ਹੈਗੀ ਕੁਲਦੀਪ ਕੌਰ, ਇਸਕੇ ਖਿਲਾਫ ਅਭੀ ਅਸੀਂ ਰੀਸੈਂਟਲੀ ਦਸੰਬਰ ਦੇ ਵਿੱਚ ਵੀ ਇੱਕ ਐਕਸਾਈਜ਼ ਐਕਟ ਕੇ ਤਹਿਤ ਐਫ ਆਈ ਆਰ ਲੌਜ ਕੀਤੀ ਸੀ।
ਯਾਨੀ ਕਿ ਕ੍ਰਿਮੀਨਲ ਹੈ ਲੇਡੀ, ਪਹਿਲਾਂ ਵੀ ਕੋਈ ਕੇਸ ਦਰਜ ਨੇ ਇਹਨਾਂ ਤੇ?
इसके खिलाफ ਇੱਕ ਐਫ ਆਈ ਆਰ ਹੈਗਾ ਜੀ ਰਿਗਾਰਡਿੰਗ ਐਕਸਾਈਜ਼ ਐਕਟ ਦੀ ਰਿਕਵਰੀ ਹੈਗੀ ਉਹਦੇ ਵਿੱਚ, ਜੋ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਐਫ ਆਈ ਆਰ ਕੀਤੀ ਹੈ।
ਕਾਰਵਾਈ ਦੇ ਵਿੱਚ ਕਿਸ ਤਰ੍ਹਾਂ ਸਾਹਮਣੇ ਆਇਆ ਵੀ ਇਹਨੇ ਮਰਡਰ ਕੀਤਾ, ਕਿਸ ਮਕਸਦ ਨੂੰ ਲੈ ਕੇ ਕੀਤਾ ਤੇ ਕੌਣ ਕੌਣ ਇਨਵੋਲਵ ਸੀ?
ਦੇਖੋ ਜੀ, ਦੋ ਹੈਗੇ ਜੋ ਅਕਿਊਜ਼ ਮੈਂ ਤੁਹਾਨੂੰ ਦੱਸਿਆ ਹੈਗਾ, ਕੁਲਦੀਪ ਕੌਰ, ਇੱਕ ਜਗਮੀਤ ਸਿੰਘ, इन्होंने दोनों ने ही मिलके इसका मर्डर किया हैगा। बेसिकली जो कुलदीप कौर है, इसके जगमीत सिंह ਨਾਲ ਇਲਿਸਿਟ ਰਿਲੇਸ਼ਨ ਐਸਟੈਬਲਿਸ਼ ਹੋ ਗਏ ਸੀ। इसके लिए दोनों आपस ਦੇ ਵਿੱਚ एक दूसरे के साथ रहना चाहते ਸੀ, तो इसी वजह रंजिश के इन्होंने जसकौर कौर का मर्डर किया ਸੀ।
ਦੋਨੇ ਅਰੈਸਟ ਹੋ ਗਏ?
हाँ जी, दोनों अक्यूज ਅਸੀਂ ਅਰੈਸਟ ਕਰ लिए।
ਜਿਹੜਾ ਇੱਕ ਦੱਸਿਆ, ਕੋਈ ਦੂਜਾ ਦੱਸ ਰਹੇ ਹੋ ਤੁਸੀਂ, ਉਹ ਕਿੱਥੋਂ ਦੇ ਰਹਿਣ ਵਾਲਾ ਹੈਗਾ ਤੇ ਕੀ ਸੁਭਾਅ ਉਹਨਾਂ ਦੇ ਕਦੋਂ ਤੋਂ ਸੰਬੰਧ ਸੀ ਇਹਨਾਂ ਦੇ?
ਜਗਮੀਤ ਸਿੰਘ ਹੈਗਾ ਜੋ ਇੱਕ ਡਿੱਪਾ ਵਾਲੀ ਹੈਗਾ ਫਾਜ਼ਿਲਕਾ ਦੇ ਵਿੱਚ, ਉੱਥੋਂ ਰਹਿਣ ਵਾਲਾ ਹੈਗਾ। ये लास्ट डेढ़ दो मंथ से जो मरण वाला हैगा और जगमीत आपस में एक दूसरे के फ्रेंड बने ਸੀ। उसके बाद में मरण वाले के वाइफ के साथ इसके संबंध
ਉਹ ਜੇ ਮਰਨ ਵਾਲੇ ਦੀ ਕੋਈ ਹਿਸਟਰੀ ਇਹਨਾਂ ਦੀ ਵੀ ਤਾਂ ਨਸ਼ਾ ਨੁਸ਼ਾ ਕਰਦਾ ਸੀ?
ਨਹੀਂ, ਐਜ਼ ਆਫ now ਦੇਖੋ ਵੀ ਇਨਵੈਸਟੀਗੇਸ਼ਨ ਹੈਗਾ, ਵੀ ਫੜੇ ਹੈਗੇ ਬੰਦੇ, ਉਹ ਡਿਟੇਲ ਅਸੀਂ ਫਿਰ ਵੈਰੀਫਾਈ ਕਰਾਂਗੇ।
ਠੀਕ ਹੈ।